ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਲਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਇੱਕ ਇਦਾਂ ਦੀ ਬਿਮਾਰੀ ਦੀ ਗੱਲ ਕਰਾਂਗੇ ਜੋ ਕਿ ਬਿਮਾਰੀ ਤਾਂ ਬਿਲਕੁਲ ਛੋਟੀ ਜਿਹੀ ਆ, ਪਰ ਕਾਫੀ ਨੁਕਸਾਨ ਕਰ ਦਿੰਦੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਪੂਰੀ ਜਾਣਕਾਰੀ ਦਵਾਂਗੇ ਕਿ ਉਸ ਬਿਮਾਰੀ ਤੋਂ ਕਿਵੇਂ ਬਚਾਉਣਾ ਗਾ, ਕਿ ਉਹ ਆਪਣੇ ਫਾਰਮ 'ਚ ਬਿਮਾਰੀ ਆਵੇ ਹੀ ਨਾ, ਆਪਾਂ ਕੀ ਜਿਹੜੇ ਹੱਲ ਕਰਕੇ ਪਹਿਲਾਂ ਰੱਖਣੇ ਆ। ਸੋ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣ ਵਾਲੀ ਆ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਜਿਹੜੇ ਵੀਰ ਨਵੇਂ ਕੰਮ ਕਰਦੇ ਨੇ ਜਾਂ ਫਿਰ ਸਿੱਖੇ ਬਿਨਾਂ ਕੰਮ ਕਰਦੇ ਨੇ, ਜਿਹੜੇ ਵੀਰ ਟ੍ਰੇਨਿੰਗ ਲੈ ਕੇ ਕੰਮ ਕਰਦੇ ਉਹਨਾਂ ਨੂੰ ਉਹਨਾਂ ਨੂੰ ਤਾਂ ਪ੍ਰੋਪਰ ਪਤਾ ਹੁੰਦਾ ਇਹ ਗੱਲ ਬਾਰੇ, ਪਰ ਜਿਹੜੇ ਨਵੇਂ ਵੀਰ ਨੇ, ਜਿਹੜੇ ਬਿਨਾਂ ਟ੍ਰੇਨਿੰਗ ਤੋਂ ਛੋਟਾ ਕੰਮ ਕਰਦੇ ਨੇ ਜਾਂ ਫਿਰ ਵੱਡਾ ਕੰਮ ਬਿਨਾਂ ਟ੍ਰੇਨਿੰਗ ਤੋਂ ਕਰਦੇ ਨੇ, ਉਹਨਾਂ ਨੂੰ ਨਹੀਂ ਪਤਾ ਇਸ ਬਿਮਾਰੀ ਦਾ। ਇਹ ਬਿਮਾਰੀ ਦਾ ਨਾਮ ਹੈ Brooder pneumonia. ਆਪਾਂ ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ, ਡਿਟੇਲ 'ਚ ਸਮਝਾਵਾਂਗੇ ਤੁਹਾਨੂੰ। ਜਿਹੜਾ Brooder pneumonia ਦੋਸਤੋ, ਜਦੋਂ ਬੱਚੇ ਨੂੰ ਆਪਾਂ ਟੈਂਪਰੇਚਰ ਮੇਨਟੇਨ ਕਰਕੇ ਦੇਤਾ ਰੂਮ 'ਚ, ਰੂਮ ਬਿਲਕੁਲ ਬੰਦ ਹੁੰਦਾ ਗਾ, ਬਰੂਡਰ ਰੂਮ ਬੰਦ ਹੁੰਦਾ। ਸੋ ਜਦੋਂ ਡਰਿੰਕਰਾਂ 'ਚੋਂ ਪਾਣੀ ਡੁੱਲਦਾ ਗਾ, ਜਦੋਂ ਆਪਾਂ ਡਰਿੰਕਰ ਸਾਫ਼ ਕਰਨ ਲਈ ਚੱਕਦੇ ਹਾਂ ਜਾਂ ਫਿਰ ਡਰਿੰਕਰ ਇੱਧਰ ਉੱਧਰ ਹਿਲਾਉਣ ਲਈ ਇੱਧਰ ਉੱਧਰ ਕਰਦੇ ਹਾਂ, ਉਦੋਂ ਡਰਿੰਕਰਾਂ 'ਚੋਂ ਪਾਣੀ ਡੁੱਲਦਾ ਗਾ। ਜਦੋਂ ਪਾਣੀ ਡੁੱਲਦਾ ਗਾ, ਪਾਣੀ ਡੁੱਲਣ ਦੇ ਨਾਲ ਜਿਹੜਾ ਆਪਣਾ ਫੂਸਾ ਹੁੰਦਾ ਜਾਂ ਲੱਕੜੀ ਦਾ ਬੁਰਾਦਾ ਹੁੰਦਾ, ਉਹ 'ਚ ਪਾਣੀ ਮਿਕਸ ਹੋ ਜਾਂਦਾ, ਪਾਣੀ ਉਹ 'ਚ ਚਲਿਆ ਜਾਂਦਾ ਗਾ। ਸੋ ਜਿਹੜਾ ਆਪਾਂ ਟੈਂਪਰੇਚਰ ਦਿੱਤਾ ਹੋਇਆ ਹੈਗਾ ਬੱਚਿਆਂ ਨੂੰ, ਉਹ ਟੈਂਪਰੇਚਰ 'ਤੇ ਉਹ ਪਾਣੀ ਤੇ ਬਰੂ ਜਿਹੜਾ ਬੁਰਾਦੇ 'ਚ ਪਾਣੀ ਪਿਆ ਉਹ 'ਚ ਮਿਕਸ ਹੋ ਜਾਂਦਾ ਜਦੋਂ, ਤਾਂ ਉੱਲੀ ਬਣ ਜਾਂਦੀ ਹੈ ਦੋਸਤੋ। ਜਦੋਂ ਉੱਲੀ ਬਣ ਜਾਂਦੀ ਆ, ਉਹ ਬਹੁਤ ਹੀ ਖਤਰਨਾਕ ਹੁੰਦੀ ਹੈ ਬੱਚਿਆਂ ਲਈ। ਆਪਾਂ ਨੂੰ ਇਹ ਛੋਟੀ ਛੋਟੀ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਜਿਹੜੇ ਨਵੇਂ ਵੀਰ ਕੰਮ ਕਰਦੇ ਨੇ ਖਾਸ ਕਰਕੇ, ਹੈ ਨਾ, ਚਲੋ ਪੁਰਾਣਿਆਂ ਨੂੰ ਤਾਂ ਪਤਾ ਹੁੰਦਾ। ਜਦੋਂ ਉਹ ਉੱਲੀ ਬਣ ਗਈ, ਉਹ ਇੱਕ ਤਰ੍ਹਾਂ ਦੀ ਜ਼ਹਿਰ ਬਣ ਗਈ ਬੱਚਿਆਂ ਲਈ। ਬੱਚਾ ਉਹਨੂੰ ਨਹੀਂ ਪਤਾ ਕੀ ਖਾਣਾ ਕੀ ਨਹੀਂ ਖਾਣਾ। ਜਦੋਂ ਉਹਨਾਂ ਨੇ ਮੂੰਹ ਮਾਰ ਲਿਆ ਤੇ ਉਹ ਖਾ ਗਏ, ਤਾਂ ਇਸ ਬਿਮਾਰੀ ਦੀ ਚਪੇਟ 'ਚ ਆਉਂਦੇ ਨੇ। ਇਹਨੂੰ Brooder pneumonia ਕਹਿੰਦੇ ਨੇ, ਠੀਕ ਹੈ ਜੀ। ਸੋ ਇਹਦੀ ਪਹਿਚਾਣ ਕੀ ਹੈਗੀ?
ਇਹਦੀ ਪਹਿਚਾਣ ਇਹ ਆ ਦੋਸਤੋ, ਕਈ ਵੀਰ ਕੀ ਕਰਦੇ ਨੇ, ਇਹਨੂੰ ਸੀ ਆਰ ਡੀ ਕਹਿ ਕੇ ਉਹ ਕਰ ਦਿੰਦੇ ਨੇ ਕਿ ਇਹ ਸੀ ਆਰ ਡੀ ਬਿਮਾਰੀ ਆ, ਪਰ ਸੀ ਆਰ ਡੀ ਬਿਮਾਰੀ ਨਹੀਂ ਹੈ। ਜਿਹੜੀ ਸੀ ਆਰ ਡੀ ਬਿਮਾਰੀ ਆ, ਉਹਦੀ ਵੀ ਮੈਂ ਪਹਿਚਾਣ ਤੁਹਾਨੂੰ ਦੱਸ ਦਾਂਗਾ। ਜਦੋਂ ਸੀ ਆਰ ਡੀ ਬਿਮਾਰੀ ਬੱਚੇ ਨੂੰ ਹੋਈ ਆ ਜਾਂ ਹੋਊਗੀ ਜਦੋਂ, ਉਦੋਂ ਉਹਦੇ ਨੱਕ 'ਚੋਂ ਪਾਣੀ ਆਊਗਾ। ਪਰ ਜਦੋਂ ਇਹ ਬਿਮਾਰੀ ਹੋਊਗੀ ਇਹਨੂੰ Brooder pneumonia, ਉਦੋਂ ਜਿਹੜਾ ਨੱਕ 'ਚੋਂ ਪਾਣੀ ਨਹੀਂ ਆਊਗਾ ਇਹਦੇ ਬਿਲਕੁਲ ਵੀ। ਸੋ ਕਈ ਵੀਰ ਇਹਨੂੰ ਜਿਹੜਾ ਸੀ ਆਰ ਡੀ ਦਾ ਜਿਹੜਾ ਨਾਮ ਦੇ ਦਿੰਦੇ ਨੇ, ਪਰ ਆਪਣਾ ਕਾਫੀ ਨੁਕਸਾਨ ਕਰ ਬੈਠਦੇ ਨੇ। ਬਿਮਾਰੀ ਤਾਂ ਛੋਟੀ ਜਿਹੀ ਆ, ਪਰ ਨੁਕਸਾਨ ਬਹੁਤ ਵੱਡਾ ਹੁੰਦਾ। ਸੋ ਬਚਾਅ ਆਪਾਂ ਕਿਵੇਂ ਕਰ ਸਕਦੇ ਹਾਂ, ਜਿਹੜਾ ਬਚਾਅ ਆ ਉਹ ਕਿਵੇਂ ਕਰ ਸਕਦੇ ਹਾਂ, ਇਹਦੇ ਬਾਰੇ ਵੀ ਸੁਣੋ। ਇੱਕ ਦੋਸਤੋ ਨੀਲਾ ਥੋਥਾ ਆਉਂਦਾ, ਜਿਹਨੂੰ ਵਿਗਿਆਨਿਕ ਭਾਸ਼ਾ 'ਚ ਕਾਪਰ ਸਲਫੇਟ ਕਹਿੰਦੇ ਨੇ। ਤੁਸੀਂ ਅਕਸਰ ਹੀ ਸੁਣਿਆ ਹੋਊਗਾ, ਜਾਂ ਜਿਹੜੇ ਪੜ੍ਹੇ ਲਿਖੇ ਵੀਰ ਨੇ ਉਹ ਕਾਪਰ ਸਲਫੇਟ ਬਾਰੇ ਵੀ ਉਹਨਾਂ ਨੇ ਸਾਇੰਸ 'ਚ ਪਹਿਲਾਂ ਪੜ੍ਹਿਆ ਹੋਇਆਗਾ। ਦੋਸਤੋ, ਕਾਪਰ ਸਲਫੇਟ ਆਉਂਦਾ ਗਾ ਜਿਹੜਾ, ਉਹ ਦੋ ਲੀਟਰ ਪਾਣੀ ਮਗਰ ਦੋ ਲੀਟਰ ਪਾਣੀ ਮਗਰ ਇੱਕ ਗ੍ਰਾਮ ਪਾਉਣਾ ਗਾ ਪਾਣੀ 'ਚ। ਦੋਸਤੋ, ਜਿਹੜੀ ਕੁਆਂਟੀਟੀ ਹੈ ਇਹ ਬਿਲਕੁਲ ਪ੍ਰੋਪਰ ਹੋਣੀ ਚਾਹੀਦੀ ਆ। ਇਹ ਆਪਦੀ ਜ਼ਿੰਮੇਵਾਰੀ ਤੇ ਤੁਸੀਂ ਜਿਹੜਾ weight ਆ ਇੱਕ ਗ੍ਰਾਮ ਹੀ ਦੇਣਾ, ਕਿਉਂਕਿ ਇਹ ਜੇ ਜ਼ਿਆਦਾ ਮਾਤਰਾ 'ਚ ਆਪਾਂ ਦਿੰਦੇ ਹਾਂ ਤਾਂ ਉਹ ਜ਼ਹਿਰ ਹੈਗਾ। ਤਾਂ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਨਾਲ ਦੇਣਾ ਗਾ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਕਿ ਇਹ ਜ਼ਿਆਦਾ ਧਿਆਨ ਨਾਲ ਤੁਸੀਂ ਦੇਣਾ, ਕਿਉਂਕਿ ਜ਼ਹਿਰ ਆ। ਜੇਕਰ ਤੁਸੀਂ ਜ਼ਿਆਦਾ ਪਾ ਲਿਆ ਕਾਪਰ ਸਲਫੇਟ ਤਾਂ ਜ਼ਹਿਰ ਆ। ਜੇਕਰ ਤੁਸੀਂ ਪ੍ਰੋਪਰ ਇੱਕ ਗ੍ਰਾਮ ਪਾਉਣੇ ਹੋਗੇ, ਦੋ ਲੀਟਰ ਪਾਣੀ ਮਗਰ ਇੱਕ ਗ੍ਰਾਮ ਪਾ ਕੇ ਇਹਨਾਂ ਨੂੰ ਦੇਣਾ ਗਾ, ਠੀਕ ਆ ਜੀ, ਬੱਚਿਆਂ ਨੂੰ ਦੇਣਾ ਗਾ। ਉਹਦੇ ਨਾਲ ਬੱਚੇ ਜਿਹੜੇ ਬਿਲਕੁਲ ਠੀਕ ਹੋ ਜਾਣਗੇ। ਅਗਲੀ ਗੱਲ, ਤੁਸੀਂ ਸਪਰੇਅ ਵੀ ਕਰਨੀ ਹੈਗੀ। ਜਿਹੜਾ ਦੋ ਲੀਟਰ ਪਾਣੀ ਮਗਰ ਪਾਉਣਾ ਤੁਸੀਂ ਇੱਕ ਗ੍ਰਾਮ, ਉਹਦੀ ਜਿਹੜੀ ਸਪਰੇਅ ਕਰਨੀ ਹੈ ਘੋਲ ਕੇ ਉਹਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਜਿਹੜੇ ਫਾਰਮ ਤੇ ਪ੍ਰੋਪਰ ਸਪਰੇਅ ਕਰ ਦਿਓ। ਇਹ ਸਪਰੇਅ ਕਰਨੀ ਹੈ ਤੁਸੀਂ ਜ਼ਿਆਦਾਤਰ ਦੁਪਹਿਰ ਦੇ ਟਾਈਮ। ਜੇ ਤੁਸੀਂ ਦੋ ਟਾਈਮ ਕਰਨੀ ਹੈ ਤਾਂ ਸਵੇਰੇ ਦਸ ਗਿਆਰਾਂ ਵਜੇ ਕਰ ਸਕਦੇ ਹੋ, ਉਦੋਂ ਬਾਅਦ ਤਿੰਨ ਚਾਰ ਵਜੇ, ਮਤਲਬ ਕਿ ਧੁੱਪ ਹੋਵੇ ਉਦੋਂ, ਠੰਡ ਨਾ ਹੋਵੇ। ਜੇ ਆਪਾਂ ਠੰਡ 'ਚ ਕਰਦੇ ਹਾਂ ਤਾਂ ਬੱਚੇ ਨੂੰ ਠੰਡ ਵੀ ਲੱਗਦੀ ਹੈ। ਜੇਕਰ ਧੁੱਪ ਹੋਊਗੀ ਉਦੋਂ, ਵਧੀਆ ਮੌਸਮ ਹੋਊ, ਤਾਂ ਬੱਚਾ ਚਾਹੁੰਦਾ ਹੁੰਦਾ ਕਿ ਸਾਡੇ ਤੇ ਪਾਣੀ ਪਵੇ ਜਾਂ ਫਿਰ ਇੱਦਾਂ ਦਾ ਕੋਈ ਠੰਡਕ ਮਹਿਸੂਸ ਹੋਵੇ। ਸੋ ਤੁਸੀਂ ਦੋ ਵਾਰ ਵੀ ਸਪਰੇਅ ਕਰ ਸਕਦੇ ਹੋ। ਸਪਰੇਅ ਤੁਸੀਂ ਜਿਹੜੇ ਬਰਤਨ ਵਗੈਰਾ ਨੇ ਸਾਰਾ ਕੁਛ ਉਹਨਾਂ 'ਤੇ ਪ੍ਰੋਪਰ ਸਪਰੇਅ ਕਰਨੀ ਹੈਗੀ ਤੁਸੀਂ, ਇਹ ਨਹੀਂ ਕਿ ਇਕੱਲਾ ਬੱਚਿਆਂ 'ਤੇ ਕਰਨੀ, ਜਿਹੜੇ ਉਹਨਾਂ ਦੇ ਬਰਤਨ ਨੇ, ਤਾਂ ਕਿ ਜਿਹੜੇ ਜਿਹੜੀ ਚੀਜ਼ ਉਹਦੇ ਟੱਚ 'ਚ ਆਈ ਆ ਉਹ ਕਲੀਨ ਹੋ ਸਕੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਉਹ ਪ੍ਰੋਪਰ ਸਪਰੇਅ ਕਰਕੇ ਜਿਹੜਾ ਇਹਨਾਂ ਨੂੰ ਉਹ ਬਿਮਾਰੀ ਤੋਂ ਬਚਾ ਸਕਦੇ ਹੋ। ਇਹ ਛੋਟੀਆਂ-ਛੋਟੀਆਂ ਗੱਲਾਂ ਦੋਸਤੋ ਵੱਡੀਆਂ ਬਣ ਜਾਂਦੀਆਂ ਨੇ ਜੇਕਰ ਆਪਾਂ ਇਹਦੇ ਬਾਰੇ ਧਿਆਨ ਨਹੀਂ ਦਿੰਦੇ। ਸੋ ਕਈ ਵੀਰ ਜਿਹੜੇ ਟ੍ਰੇਨਿੰਗ ਲੈ ਕੇ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੁੰਦਾ, ਪਰ ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਇਹ ਬਿਮਾਰੀਆਂ ਬਾਰੇ ਜ਼ਿਆਦਾ ਨਹੀਂ ਪਤਾ। ਸੋ ਕਈ ਵੀਰ ਸੀ ਆਰ ਡੀ ਦੇ ਭੁਲੇਖੇ 'ਚ ਹੋਰ ਦਵਾਈਆਂ ਦੇਈ ਜਾਂਦੇ ਨੇ। ਜਿਹੜੀ ਕੋਈ ਵੀ ਐਂਟੀਬਾਇਓਟਿਕ ਦਵਾਈ ਆ ਉਹ 'ਤੇ ਜਲਦੀ ਕੰਮ ਨਹੀਂ ਕਰਦੀ ਹੈਗੀ।
ਜੇਕਰ ਆਪਾਂ ਕਈ ਵਾਰ ਆਪਾਂ ਮੱਥਾ ਮਾਰੀ ਜਾਂਦੇ ਹਾਂ ਕਿ ਵੀਰ ਜੀ ਇਹ ਨਹੀਂ ਠੀਕ ਹੋ ਰਿਹਾ, ਠੀਕ ਹੈ ਜੀ, ਅਤੇ ਉਹ ਜਿਹੜੀ ਐਂਟੀਬਾਇਓਟਿਕ ਦਵਾਈਆਂ ਨੇ, ਮੈਡੀਸਨਾਂ ਨੇ, ਅੰਗਰੇਜ਼ੀ ਦਵਾਈਆਂ ਨੇ, ਉਹ ਇਹਨਾਂ 'ਤੇ ਬਹੁਤ ਘੱਟ ਅਸਰ ਕਰਦੀਆਂ ਨੇ ਜਿਹੜੀ Brooder pneumonia ਬਿਮਾਰੀ ਆ, ਠੀਕ ਹੈ ਜੀ। ਸੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਰੇਖ ਕਰਕੇ ਅਤੇ ਆਪਾਂ ਨੇ ਪਾਣੀ ਨਹੀਂ ਬਿਲਕੁਲ ਡੁੱਲਣ ਦੇਣਾ, ਕਹਿਣ ਤੋਂ ਭਾਵ ਫਾਰਮ 'ਚ ਜਦੋਂ ਆਪਾਂ ਡਰਿੰਕਰ ਚੱਕਣੇ ਆ, ਜੇਕਰ ਪਾਣੀ ਡੁੱਲਦਾ ਵੀ ਆ ਉਦੋਂ ਤੁਸੀਂ ਕੀ ਕਰਨਾ, ਜਿਹੜੀ ਜਗ੍ਹਾ ਗਿੱਲੀ ਹੋਈ ਆ ਤੁਸੀਂ ਚਾਹੇ ਤਾਂ ਚੌਲਾਂ ਦਾ ਬੁਰਾਦਾ ਪਾਇਆ ਹੋਇਆ, ਚੌਲਾਂ ਦਾ ਫੂਸ ਪਾਇਆ ਹੋਇਆ ਜਾਂ ਫਿਰ ਲੱਕੜੀ ਦਾ ਬੁਰਾਦਾ ਪਾਇਆ ਹੋਇਆ, ਉਹ ਜਗ੍ਹਾ ਤੋਂ ਜਿਹੜਾ ਗਿੱਲਾ ਹੋਇਆ ਬਿਲਕੁਲ ਚੱਕ ਕੇ ਉਹਨੂੰ ਚੰਗੀ ਤਰ੍ਹਾਂ ਕਲੀ 'ਚ ਮਿਕਸ ਕਰਕੇ ਜਿਹੜਾ ਹੋਰ ਮਿਸ਼ਰਣ ਉਹਦਾ ਬਣਾ ਕੇ ਪ੍ਰੋਪਰ ਜਿਹੜੀ, ਜਾਂ ਜੇ ਤੁਸੀਂ ਲੱਕੜੀ ਦਾ ਬੁਰਾਦਾ ਪਾਇਆ ਹੋਇਆ ਤਾਂ ਲੱਕੜੀ ਦਾ ਬੁਰਾਦਾ ਕਲੀ 'ਚ ਮਿਕਸ ਕਰਕੇ ਉਹ ਜਗ੍ਹਾ 'ਤੇ ਧਰੋ ਅਤੇ ਬਿਲਕੁਲ ਕਲੀਨ ਕਰੋ, ਠੀਕ ਹੈ ਜੀ। ਜੇਕਰ ਆਪਣਾ ਬਰੂਡਿੰਗ ਰੂਮ ਗਿੱਲਾ ਹੋਊਗਾ ਤਾਂ ਉਹ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਜਿਹੜਾ ਸੱਦਾ ਦਊਗਾ। ਇਹ ਜੇਕਰ ਇਹ ਗੱਲ ਦਾ ਆਪਾਂ ਧਿਆਨ ਰੱਖਦੇ ਹਾਂ ਤਾਂ ਆਪਣਾ ਕਾਫੀ ਜਿਹੜਾ ਨੁਕਸਾਨ ਹੋਣੋਂ ਬਚ ਸਕਦਾ ਹੈਗਾ। ਇਹ ਛੋਟੀਆਂ-ਛੋਟੀਆਂ ਗੱਲਾਂ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ। ਆਪਾਂ ਤੁਹਾਡੇ ਲਈ ਹਮੇਸ਼ਾ ਇੱਦਾਂ ਦੀਆਂ ਛੋਟੀ-ਛੋਟੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਤਾਂ ਜੋ ਕਿਸੇ ਵੀ ਵੀਰ ਦਾ ਕੋਈ ਵੀ ਨੁਕਸਾਨ ਨਾ ਹੋਵੇ। ਜੇਕਰ ਆਪਾਂ ਅਧੂਰੀ ਜਾਣਕਾਰੀ ਲੈਂਦੇ ਹਾਂ, ਹੁਣ ਵੀਡੀਓ ਆ ਦੋਸਤੋ, ਵੀਡੀਓ ਪ੍ਰੋਪਰ ਦੇਖਿਆ ਕਰੋ। ਜੇਕਰ ਵਿੱਚੋਂ ਅਧੂਰੀ ਜਾਣਕਾਰੀ ਲੈ ਕੇ ਤੁਸੀਂ ਕੱਟ ਕਰਕੇ ਜਾਂ ਸਕਿੱਪ ਕਰਕੇ ਵੀਡੀਓ ਦੇਖਦੇ ਹੋ ਤਾਂ ਜਾਣਕਾਰੀ ਅਧੂਰੀ ਰਹਿ ਸਕਦੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਿਆ ਕਿ ਨੀਲਾ ਥੋਥਾ ਤੁਸੀਂ ਇੱਕ ਗ੍ਰਾਮ ਦੇਣਾ, ਜੇਕਰ ਤੁਸੀਂ ਕੁਆਂਟਿਟੀ ਨਾ ਸੁਣੀ ਇਹਦੀ ਇੱਕ ਗ੍ਰਾਮ ਵਾਲੀ ਤਾਂ ਤੁਹਾਡਾ ਇਹ 'ਚ ਨੁਕਸਾਨ ਵੀ ਹੋ ਸਕਦਾ। ਜੇਕਰ ਪ੍ਰੋਪਰ ਇੱਕ ਗ੍ਰਾਮ ਦੋ ਲੀਟਰ ਪਾਣੀ ਮਗਰ ਇੱਕ ਗ੍ਰਾਮ ਪਾ ਕੇ ਦਿੰਦੇ ਹੋ ਤਾਂ ਤੁਹਾਨੂੰ ਫਾਇਦਾ ਵੀ ਬਹੁਤ ਹੋਊਗਾ। ਜਿਹੜੀ Brooder pneumonia ਉਹਨਾਂ ਤੋਂ ਤੁਸੀਂ ਬਚਾ ਸਕਦੇ ਹੋਗੇ ਆਪਣੇ ਬੱਚਿਆਂ ਨੂੰ। ਸੋ ਇਹ ਬਿਮਾਰੀਆਂ ਖਤਰਨਾਕ ਹੁੰਦੀਆਂ ਨੇ ਛੋਟੀਆਂ-ਛੋਟੀਆਂ, ਪਰ ਜੇਕਰ ਆਪਾਂ ਇਹਨਾਂ ਦਾ ਪਹਿਲਾਂ ਹੀ ਹੱਲ ਕਰਕੇ ਰੱਖਾਂਗੇ ਤਾਂ ਮੈਂ ਨਹੀਂ ਸਮਝਦਾ ਕਿ ਆਪਾਂ ਨੂੰ ਕੋਈ ਵੀ ਨੁਕਸਾਨ ਹੋਊਗਾ। ਸੋ ਦੋਸਤੋ, ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਸਮੇਂ-ਸਮੇਂ 'ਤੇ ਤੁਹਾਡੇ ਲਈ ਜਿਹੜੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਕਿਸੇ ਵੀ ਵੀਰ ਨੂੰ ਕਿਸੇ ਵੀ ਟੌਪਿਕ 'ਤੇ, ਕਿਸੇ ਵੀ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਉਹ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਤੁਹਾਡੇ ਲਈ ਉਸੇ ਵਿਸ਼ੇ 'ਤੇ ਵੀਡੀਓ ਜਿਹੜੀ ਬਣਾ ਦਾਂਗੇ। ਸੋ ਚੈਨਲ ਨੂੰ ਦੋਸਤੋ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ 'ਤੇ ਕਮੈਂਟ ਕਰਕੇ ਦੱਸਿਆ ਕਰੋ ਦੋਸਤੋ ਕਿ ਜਾਣਕਾਰੀ ਕਿੱਦਾਂ ਲੱਗੀ। ਜੇਕਰ ਕੋਈ ਗੱਲਬਾਤ ਦੱਸਣ ਵਾਲੀ ਹੁੰਦੀ ਹੈ ਤੁਸੀਂ ਮੈਨੂੰ ਵੀ ਦੱਸ ਸਕਦੇ ਹੋ। ਕਈ ਵਾਰ ਕੋਈ ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਪਰਪੱਕ ਕੋਈ ਵੀ ਨਹੀਂ ਹੁੰਦਾ। ਸੋ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਿਆ ਕਰੋ ਕਿ ਹਾਂ ਬਈ ਜਾਣਕਾਰੀ ਵਧੀਆ ਲੱਗੀ ਜਾਂ ਇਹ ਗੱਲ ਤੁਸੀਂ ਐਡ ਹੋਰ ਕਰ ਦਿੰਦੇ ਤਾਂ ਵਧੀਆ ਹੋ ਜਾਂਦਾ, ਹੈ ਨਾ। ਇੱਦਾਂ ਦੀਆਂ ਤੁਸੀਂ ਕਮੈਂਟ 'ਚ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਅਤੇ ਸਬਸਕ੍ਰਾਈਬ ਕਰਿਆ ਕਰੋ। ਸੋ ਸਾਰੇ ਵੀਰਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਜੀ।